ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ majithia ਰੁਕੂਗਾ, ਨਾ majithia ਝੁਕੂਗਾ। ਮਜੀਠੀਏ ਨੇ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦੇ ਮੁਲਾਜ਼ਮ ਦੀ ਗੱਲ, ਪੰਜਾਬ ਦੇ ਵਪਾਰੀ ਦੀ ਗੱਲ, ਪੰਜਾਬ ਦੇ ਮਜ਼ਦੂਰ ਦੀ ਗੱਲ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਠੋਕ ਵਜਾ ਕੇ ਕਰੂਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ ਔਰ ਆ ਪੁੱਛੂ ਸਵਾਲ ਤੈਨੂੰ। ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ, ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਪੋਜੀਸ਼ਨ ਦਾ, ਮੇਰੇ ਕੋਲ ਯੋਗ ਲਫ਼ਜ਼ ਨਹੀਂ, ਜਾਖੜ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਆਪਣੇ ਸਤਿਕਾਰਯੋਗ ਭੈਣ ਜੀ ਦਾ, ਸੁਖਪਾਲ ਖਹਿਰਾ ਸਾਹਿਬ ਦਾ, ਬਿੱਟੂ ਜੀ ਦਾ, ਹਾਂ ਚੰਨੀ ਸਾਹਿਬ ਦਾ, ਮੇਰੇ ਹੱਕ 'ਚ ਬੋਲੇ, ਫਿਰ ਜ਼ੋਰ ਪੈ ਗਿਆ ਤੇ ਮੁੜਨਾ ਪੈ ਗਿਆ, ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ। ਹਾਂਜੀ, ਜਾਖੜ ਸਾਹਿਬ ਦਾ ਮੈਂ ਕਹਤਾ, ਉਹ ਲਿਸਟ ਮੇਰੀ ਕਿੱਥੇ, ਸੌਰੀ ਮੈਨੂੰ, ਕਿਉਂਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ, ਉਹ ਦਿਮਾਗ ਵੀ ਥੋੜਾ। ਤਰੁਣ ਚੁੱਘ ਸਾਹਿਬ ਦਾ, ਹੋਰ ਕਿਹੜੇ ਕਿਹੜੇ ਸੀ ਯਾਰ, ਉਹਨੂੰ ਕਿੱਥੇ ਆਪਣਾ ਬੜੇ, ਹਾਂਜੀ ਬਾਜਵਾ ਸਾਹਿਬ ਦਾ ਔਰ ਖਹਿਰਾ ਸਾਹਿਬ ਨੇ ਤਾਂ ਮੈਂ ਕਹਿੰਦਾ ਵਾਕਈ ਮੈਂ ਵੀ ਕਹਿੰਦਾ ਕਿ ਯਾਰ ਹਿੰਮਤ ਨਾਲ, ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖਹਿਰਾ ਸਾਹਿਬ ਹੋ ਗਏ, ਜਾਖੜ ਸਾਹਿਬ ਹੋ ਗਏ, ਆਸ਼ੂ ਜੀ ਦਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ ਕਿ ਅੱਧੀ aam aadmi party ਮੈਨੂੰ ਸੁਨੇਹਾ ਘਲਾਉਂਦੀ ਸੀ ਕਿ ਸਾਡੇ ਵਾਲਾ ਤਾਂ ਕਮਲਾ, ਅਸੀਂ ਤੇਰੇ ਨਾਲ ਆ। ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ, ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ, ਪਤਾ ਲੈਂਦੇ ਸੀ, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ। ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ। ਇਸ ਲਈ ਇਹ ਲਫ਼ਜ਼ਾਂ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ। ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ। ਔਰ ਮੈਂ ਖਾਸ ਤੌਰ ਤੇ ਦੇਖੋ, ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ। ਵਾਕਈ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ, ਚੰਗੀ ਹੋਵੇ, ਸੂਝਵਾਨ ਹੋਵੇ, ਜਿੰਨਾ ਤੰਗ ਇਹਨੂੰ ਪੁਲਿਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆਂ ਭੈਣਾਂ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਚ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ, ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਰਕੇ ਝੱਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਉਹ majithia ਦੇ ਨਾਲ ਕਿਉਂ ਖੜੇ ਆ। ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ, ਤੁਹਾਡਾ ਸਭ ਦਾ ਆਪਦੀ ਜਿਹੜੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੇਰੀ ਤਾਂ ਕੁਰਸੀ ਵੀ ਖੋਹ ਲਈ ਇਹਨਾਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹਨੇ ਮੇਰੀ ਕੁਰਸੀ ਖੋਹੀ ਉਹ ਮੇਰੇ ਤੋਂ ਵੀ ਕਾਬਲ ਨਿਕਲੇ। ਇਸ ਲਈ ਮੈਂ ਔਨ ਰਿਕਾਰਡ ਆਪਦੇ ਧਰਮ ਪਤਨੀ ਜੀ ਦਾ, ਮਜੀਠੇ ਹਲਕੇ ਦੇ ਸਮੁੱਚੇ ਆਪਦੇ ਵਰਕਰਾਂ ਦਾ, ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ, ਨਾਲੇ ਹਲੇ ਵੀ ਇੱਕ FIR ਕਹਿੰਦੇ ਉੱਪਰ ਰੱਖੀ ਆ। ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਊ, ਮਨਪ੍ਰੀਤ ਤੇਰੇ ਵਰਗੇ ਫੇਰ ਕਿਤੇ ਪਰਚੇ 'ਚ ਨਾ ਆਉਣ। ਇਸ ਲਈ ਸਮੁੱਚੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਅੱਜ ਇੱਥੋਂ ਬੋਲਿਆ ਸੀ ਕਿ majithia ਡਾਕਟਰ ਨਹੀਂ ਰੱਖਦਾ, majithia ਤੇ ਨਾਲ ਵਕੀਲ ਰੱਖਦਾ। ਆ ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ, ਰਜਿੰਦਰ ਸਿੰਘ ਚੀਮਾ ਸਾਹਿਬ, ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ, ਸਤਿਕਾਰਯੋਗ ਸਾਡੇ ਸੋਬਤੀ ਜੀ, ਮੈਨੂੰ ਲੱਗਦਾ ਇਹ ਵੀ ਦੁਖੀ ਆਇਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ, ਹੁਣ ਫੇਰ ਗੱਡੀ 'ਚ ਬਹਿ ਕੇ ਕਹੂਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰਤੀ। ਸਤਿਕਾਰਯੋਗ ਅਰਸ਼ ਕਲੇਰ ਸਾਹਿਬ, ਅਰਸ਼ ਚੀਮਾ ਸਾਹਿਬ, ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ, ਅਗਰਵਾਲ ਸਾਹਿਬ ਦਾ ਨਾਮ ਪੂਰਾ ਜੀ, ਆਪਣੇ ਵਕੀਲ ਸਾਹਿਬ ਜਿਹੜੇ ਸੁਪਰੀਮ ਕੋਰਟ, ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ, ਜੋਗੇਂਦਰ ਹਾਂਡੂ ਜੀ, ਸਾਡੇ ਧਨੋਆ ਸਾਹਿਬ, ਸਾਡੇ ਵੱਡੇ ਹਾਂਡੂ ਸਾਹਿਬ, ਆਰ ਕੇ ਹਾਂਡੂ ਸਾਹਿਬ। ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਖੀ ਨਾ, ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ, ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ, ਫਿਰ ਕੁਝ ਟੁਕੜਿਆਂ ਲਈ ਭੱਜ ਜਾਂਦੇ ਆ। ਆ ਤੈਨੂੰ ਪਤਾ ਹੀ ਹੈ ਭਰਾ, ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ। ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ, ਰਹਿਣਾ ਤੁਹਾਡੇ ਨਾਲ ਵੀ ਨਹੀਂ, ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ। ਭੱਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ, ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ। ਇਸ ਲਈ ਚਲੋ ਤੁਹਾਡਾ ਸਭ ਦਾ ਭਾਈ, ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ, ਉਹ ਦੂਜੇ ਨਹੀਂ ਆਏ, ਦੋ ਬੰਦੇ ਤੁਹਾਡੇ, ਇੱਕ ਆ ਭੁਪਿੰਦਰ ਤੇ ਭੂਪਾ ਨਹੀਂ ਦਿਖਦਾ ਕਿੱਥੇ। ਭੂਪਾ ਭੁਪਿੰਦਰ ਏਰੀਆ ਉਹ ਕਿੱਥੇ ਭੂਪਾ? ਉਹਦਾ ਧੰਨਵਾਦ ਕਰੋ। ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ, ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ। ਮਹਾਂਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ। ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ। ਔਰ ਮੈਂ ਅੱਜ ਵੀ ਕਹਿਣਾ, ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ, ਇਹਦੀ ਖਾਧੀ ਪੀਤੀ 'ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ। ਔਰ ਬਿਆਸ 'ਚ ਤਾਂ ਤੁਸੀਂ ਸ਼ਰਾਬ ਸ਼ਰੂਬ ਛਡਾਉਂਦੇ ਹੋ ਤੇ ਇਹਦੀ ਭਰਤੀ ਕਰਾ ਲਓ ਨਾਲੇ। ਹਾਂਜੀ ਨਹੀਂ ਚਲੋ ਸ਼ਰਾਬ ਇਹਦੀ ਇੱਕ ਮੈਂ ਗੱਲ ਦੱਸਾਂ, ਇਹਦੀ ਜੇ ਸ਼ਰਾਬ ਛਡਾ ਦਈਏ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ, ਧੰਨਵਾਦ ਕਰਨਗੇ, ਔਰ ਨਾਲ ਹੀ ਮਾਤਾ ਜੀ ਵੀ ਕਰਨਗੇ, ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸਹੁੰਆਂ ਖਾਂਦਾ ਰਿਹਾ। ਇਸ ਲਈ ਬਾਬਾ ਜੀ ਨੂੰ ਤਾਂ ਇਹੀ ਕਹਿਣਾ ਕਿ ਹੁਣ ਬਿਆਸ ਇਹਨੂੰ ਰੱਖ ਲਓ 6 ਮਹੀਨੇ ਤੇ ਜਿਹੜਾ ਪਾਲਿਸ਼ ਪੁਲਿਸ ਜਿਹਾ ਹੁੰਦਾ ਤੇ ਕੋਲ ਲਓ ਬਾਜੂ ਲਿਵਰ ਸ਼ਿਵਰ, ਨਹੀਂ ਤਾਂ ਫਿਰ ਪਟਾਕੇ ਤਾਂ ਪਏ ਆ। ਮੈਨੂੰ ਦੱਸਾਂ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ? ਆਹ ਦੇਖੋ ਕਿੱਡੇ ਝੂਠ ਬੋਲਦੇ ਆ। ਕਹਿੰਦਾ ਜੀ ਡਰੱਗ ਕੇਸ 'ਚ ਫੜਤਾ, ਡਰੱਗ ਕੇਸ 'ਚ। ਮਾਮਾ ਹੀ ਗਿਆ ਕੇਸ ਵਿਜੀਲੈਂਸ ਦਾ, ਤੇ ਤੂੰ ਡਰੱਗ ਹੀ ਕਹੀ ਜਾਂਦਾ, ਤੂੰ ਲੋਕਾਂ ਨੂੰ ਮੂਰਖ ਸਮਝਦਾ। ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ? ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਿਹਦੇ ਡਾਕਟਰ ਕੋਲ ਜਾਂਦਾ? ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ? ਇਹ ਦੱਸ ਕਿ ਸੀਐਮ ਸਿਕਿਉਰਿਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ? ਮੈਂ majithia ਵੱਢਿਆ ਜੋ ਇਹ ਨਹੀਂ ਤੁਹਾਨੂੰ ਦੱਸਦਾ। ਮੇਰੇ ਵੀ ਸੂਤਰ ਨੇ, ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਕਿ ਗੱਡੀ ਚੱਲਦੀ ਕਿਤੇ? ਸੂਤਰ ਨਹੀਂ ਮਰਨ ਦਈਦਾ। ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ, ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ, ਹਾਂ ਅੱਜ ਦੇਖਿਓ ਖਬਰ, ਅੱਜ ਤਾਂ ਲਾ ਕੇ ਦੋ ਪੈਗ ਬੱਲੀਏ।
ਲਾ ਕੇ ਚਾਰ ਪੈਗ, ਅੱਜ ਚਾਰ ਜੀ।
ਹਾਂਜੀ ਕਿਨੇ? ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ। ਜ਼ੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਨਾ ਨਾ ਭਜਾਉਣ ਮਜੀਠੇ ਵਾਲੇ। ਇਹ ਪਹਿਲਾਂ ਵੀ ਤੂੰ ਇਕੱਠ ਕਰ ਲਏ ਮਜੀਠੇ ਪਹਿਲਾਂ। ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਫੇਰ ਤੁਹਾਨੂੰ ਕਹਿ ਦਿਆਂ ਜੀ, ਅੱਜ ਮੈਨੂੰ ਲੱਗਦਾ ਉਹ ਦਿਖਾਈ ਉਹ ਫੋਨ ਕਿੱਥੇ, ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ।